ਸਾਡਾ ਮੇਰਾ ਨਾਮ ਗਗਨਦੀਪ ਕੋਹੜਾ ਮੈਂ ਸਾਇਬ ਦਾ ਪਿੰਡ ਸਕੂਲ ਵਿੱਚ 80T ਟੀਚਰ ਆ ਮੈਨੂੰ ਅੱਜ ਸਵੇਰੇ ਹੀ ਸਰ ਦੇ ਸਰਪੰਚ ਸਾਹਿਬ ਦੀ ਕਾਲ ਆਈ ਹੈ ਕਿ ਸਕੂਲ ਵਿੱਚ ਰਾਤ ਦੀ ਚੋਰੀ ਹੋ ਚੁੱਕੀ ਹੈ ਤੇ ਹੁਣ ਮੈਂ ਮੌਕੇ ਤੇ ਆ ਕੇ ਦੇਖਿਆ ਹੈ ਤੇ ਉਹਦੇ ਵਿੱਚ ਸਾਡੇ ਸਕੂਲ ਦਾ ਪ੍ਰੋਜੈਕਟਰ LED ਸੀਗੀ ਕੰਪਿਊਟਰ ਸੈੱਟ ਆ ਉਹਦੇ ਨਾਲ ਦੋ ਕੀਬੋਰਡ ਸੀਗੇ ਤੇ ਸਕੂਲ ਦੇ ਅਲਮਾਰੀਆਂ ਵਿੱਚੋਂ ਵੀ ਸਾਰਾ ਸਮਾਨ ਕੱਢ ਕੇ ਫਰੋਲਿਆ ਗਿਆ ਹੈ ਤੇ ਸਕੂਲ ਦੇ ਜਿਹੜੇ ਲੋਕ ਹੈ ਉਹ ਵੀ ਚੰਗੇ ਤਰ੍ਹਾਂ ਤੋੜ ਕੇ ਕੀਤੀ ਗਈ ਹੈ ਤੇ ਹੋਰ ਵੀ ਸਮਾਨ ਦੀ ਅਸੀਂ ਦੇਖ ਰਹੇ ਹਾਂ ਛੋਟਾ ਮੋਟਾ ਸਮਾਨ ਵਾਕੀ ਵੀ ਚੋਰੀ ਕੀਤਾ ਜਾ ਚੁੱਕਿਆ ਆ ਬੱਚਿਆਂ ਦੇ ਨਾਲ ਰਿਲੇਟਡ ਹੈਗਾ ਆ ਤੇ ਮੈਂ ਇਸ ਸਬੰਧੀ ਆਪਣੇ ਐਸ ਐਚਓ ਸਰ ਨਾਲ ਵੀ ਕੀਕਾ ਕੰਪਲੀਟ ਕੀਤੀ ਹੈ 102 ਨੰਬਰ ਤੇ ਵੀ ਕਾਲ ਕਰ ਦਿੱਤੀ ਗਈ ਹੈ 12 ਨੰਬਰ ਤੇ ਵੀ ਕਾਲ ਕਰ ਦਿੱਤੀ ਗਈ ਹੈ ਤੇ ਰਿਟਰਨ ਵਿੱਚ ਹੁਣ ਸਰਪੰਚ ਸਾਹਿਬ ਨੂੰ ਵੀ ਦੇ ਦਿੱਤਾ ਗਿਆ ਹੈ ਇਸ ਸਬੰਧੀ ਮੈਂ ਆਪਣੇ ਦਫਤਰ ਵੀ ਰਿਪੋਰਟ ਕਰ ਚੁੱਕੀ ਹਾਂ ਮੈਮ ਕਿੰਨਾ ਟੋਟਲ ਐਕਟਾ ਨੁਕਸਾਨ ਹੋਇਆ सर ये 1.5-2 लाख ਦੇ ਨੇੜੇ ਤੇ ਰਹੇਗਾ ਕਿਉਂਕਿ 60-70 ਹਜ਼ਾਰ ਦਾ ਤਾਂ ਪ੍ਰੋਜੈਕਟਰ ਹੀ ਐ ਬਾਕੀ ਕੰਪਿਊਟਰ ਹੈਗਾ LED ਹੈਗੀ ਐ 1.5-2 ਲੱਖ ਦੇ ਵਿੱਚ ਪਹਿਲਾਂ ਤਾਂ ਮੈਮ ਕਦੀ ਇੱਥੇ ਇਦਾਂ ਕੋਈ ਗੱਲਬਾਤ ਹੋਈ ਸੀ ਸਰ ਪਹਿਲਾਂ ਵੀ ਮੇਰੇ ਆਉਣ ਤੋਂ ਮੈਨੂੰ ਹਜੇ ਸਾਲ ਹੀ ਹੋਇਆ ਜੁਆਇਨ ਕੀਤਾ ਨੂੰ ਤੇ ਉਸ ਤੋਂ ਪਹਿਲਾਂ ਵੀ ਕਹਿੰਦੇ ਸਿਲੰਡਰ ਵਗੈਰਾ ਤਾਂ ਹੋਰ ਫਿਲਟਰ ਸੀਗਾ ਉਸ ਸਮਾਨ ਵੀ ਚੋਰੀ ਹੋ ਚੁੱਕਾ ਐ ਸਰ ਪ੍ਰਸ਼ਾਸਨ ਤੋਂ ਕੀ ਮੰਗਤਾ ਹੋ ਸਰ ਪ੍ਰਸ਼ਾਸਨ ਤੋਂ ਇਹੀ ਮੰਗਾ ਕਿ ਸਕੂਲਾਂ ਵਿੱਚ ਕੋਈ ਚੌਕੀਦਾਰ ਕੀਤਾ ਜਾਵੇ ਤਾਂ ਜਿਹੜਾ ਸਕੂਲ ਦਾ ਨੁਕਸਾਨ ਹੋਇਆ ਉਸ ਸੰਬੰਧੀ ਕੋਈ ਹੈਲਪ ਕੀਤੀ ਜਾਵੇ ਕਿ ਬੱਚਿਆਂ ਦੀ ਪੜ੍ਹਾਈ ਵਿੱਚ ਕੋਈ ਅੱਗੇ ਤੋਂ ਵਾਧਾ ਨਾ ਆਵੇ ਮੇਰਾ ਨਾਮ ਰਜਵੰਤ ਕੋਰਾ ਮੈਂ ਇੱਥੇ ਸਾਹਬ ਦੇ ਪਿੰਡ ਬੀਆਲੋ 229 ਨੰਬਰ ਬੂਥ ਨੰਬਰ ਆ ਇਹ ਤੇ ਇੱਥੇ ਸਵੇਰੇ ਅੱਜ ਸਾਡੀ ਟਾਇਲ ਸੀਗੀ 9:30 ਵਜੇ ਕੈਮਰਿਆਂ ਦੀ ਤੇ ਮੈਂ 9:30 ਵਜੇ ਆ ਲਿਆਉਣਾ ਸੀ ਤੇ 9 ਵਜੇ ਸਰਪੰਚ ਸਾਹਿਬ ਦਾ ਫੋਨ ਆ ਗਿਆ ਮੈਨੂੰ ਕਿ ਸਕੂਲੇ ਚੋਰੀ ਹੋ ਗਈ ਆ ਤੇ ਉਸੇ ਟਾਈਮ ਹੀ ਜਦੋਂ ਅਸੀਂ ਸਕੂਲ ਆਣ ਕੇ ਦੇਖਿਆ ਤੇ ਸਾਡਾ ਕੈਮਰਾ ਵੀ ਜਿਹੜਾ ਸੀਗਾ ਚੋਣ ਕਮਿਸ਼ਨ ਦਾ ਕੈਮਰਾ ਚੋਰੀ ਸੀਗਾ ਇੱਥੇ ਹੈ ਨਹੀਂ ਸੀਗਾ ਇੱਲਾ ਉਹ ਹੀ ਸਮਾਂ ਕੈਮਰਾ ਚੋਰੀ ਹੋਇਆ ਜਾਂ ਹੋਰ ਵੀ ਸਮਾਨ ਚੋਰੀ ਹੋਇਆ ਇਹ ਬਾਕੀ ਜਿਹੜਾ ਸੀਗਾ ਸਕੂਲ ਦਾ ਸਮਾਨ ਸੀਗਾ ਸਾਡਾ ਜਿਹੜਾ ਕੈਮਰਾ ਹੀ ਸੀਗਾ ਉਹ ਹੀ ਚੋਰੀ ਹੋਇਆ ਇੱਥੇ ਤੇ ਇਹਦੇ ਬਾਰੇ ਜਿਹੜੀ ਰਿਪੋਰਟ ਆ ਸੀ ਉਹ ਆਪਣੇ ਦੇ ਦਿੱਤੀ ਆਫਿਸ ਦੇ ਵਿੱਚ ਹਾਂਜੀ ਐਸਡੀਐਮ ਦਫ਼ਤਰ ਰਿਪੋਰਟ ਦੇ ਦਿੱਤੀ ਉੱਪਰ ਵੀ ਜੇ ਅਸੀਂ ਚੋਣ ਕਮਿਸ਼ਨ ਤੱਕ ਵੀ ਜਿਹੜੀ ਸਾਡੀ ਰਿਪੋਰਟ ਪਹੁੰਚ ਗਈ ਹੈ ਕਿ ਕੈਮਰਾ ਚੋਰੀ ਹੋ ਗਿਆ ਸਾਡਾ ਹਾਂਜੀ ਮੈਂ ਸਰਪੰਚ ਚਰਨਜੀਤ ਸਿੰਘ ਸਾਹਿਬ ਦਾ ਪਿੰਡ ਕੀ ਗੱਲਬਾਤ ਹੋਈ ਜੀ ਗੱਲ ਇਸ ਕੱਲ ਰਾਤ ਅੱਜ ਰਾਤ 29 ਪੰਜ ਨੂੰ ਸਾਡੇ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਚੋਰਾਂ ਨੇ ਆਣ ਕੇ ਪੰਨ ਤੋੜ ਕੀਤੀ ਹੈ ਜਿਹਦੇ ਵਿੱਚ ਕਾਫੀ ਨੁਕਸਾਨ ਜਿਹੜਾ ਹੋ ਗਿਆ ਹੈ ਇਹਦੇ ਵਿੱਚ ਸਾਡਾ ਸਮਾਨ ਜਿਹੜਾ ਗਿਆ ਹੈ ਕੰਪਿਊਟਰ ਸੈੱਟ ਕੀਬੋਰਡ ਦੋ ਸੈੱਟ CPU LCD ਪ੍ਰੋਜੈਕਟਰ ਸੈੱਟ ਅਲਮਾਰੀਆਂ ਦੀ ਪੰਨ ਤੋੜ ਪੰਪ ਦਰਵਾਜ਼ੇ ਦੀ ਪੰਨ ਤੋੜ ਅਤੇ ਹੋਰ ਛੋਟਾ ਮोटा ਸਮਾਨ ਜਿਹੜਾ ਚੋਰੀ ਹੋਇਆ ਹੈ ਇਲੈਕਸ਼ਨ ਕਮਿਸ਼ਨ ਦਾ ਕੈਮਰਾ ਇੱਕ ਇਲੈਕਸ਼ਨ ਕਮਿਸ਼ਨ ਦਾ ਕੈਮਰਾ ਪਰਸੂ ਹੀ ਲਾ ਕੇ ਗਏ ਨੇ ਉਹ ਵੀ ਰਾਤ ਚੋਰੀ ਕਰਕੇ ਲੈ ਗਏ ਨੇ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਸਾਨੂੰ ਇਦਾਂ ਕਿ ਸਾਡਾ ਇਹ ਮੁੰਡਾ ਇੱਥੇ ਕੰਮ ਕਰਦੇ ਨੇ ਸਾਫ ਸਫਾਈ ਦਾ ਨਾ ਸਕੂਲ ਦੇ ਵਿੱਚ ਇਹ ਸਾਫ ਸਫਾਈ ਕਰਕੇ ਤੇ ਅੱਜ ਇਥੇ ਕੋਲੋਂ ਲੰਘ ਰਹੇ ਸੀ ਤੇ ਇਹਨਾਂ ਨੇ ਵੇਖਿਆ ਕਿ ਦਰਵਾਜ਼ੇ ਖੁੱਲੇ ਨੇ ਜਦੋਂ ਦਰਵਾਜ਼ੇ ਖੁੱਲੇ ਵੇਖ ਕੇ ਤੇ ਅੱਗੇ ਹੋਇਆ ਇਹਨੇ ਵੇਖਿਆ ਤੇ ਮੈਨੂੰ ਫੋਨ ਕਰਤਾ ਮੈਂ ਸਰਪੰਚ ਨੂੰ ਫੋਨ ਕੀਤਾ ਪਿੰਡ ਵਾਲੇ ਨੂੰ ਮੈਨੂੰ ਕਹਿੰਦੇ ਵੀ ਸਕੂਲ ਦੇ ਵਿੱਚ ਚੋਰੀ ਹੋ ਗਈ ਹੈ ਤੇ ਮੈਂ ਆਣ ਕੇ ਦੇਖਿਆ ਵਾਕੇ ਜਿਹੜਾ ਸਾਡਾ ਸਮਾਨ ਸੀ ਸਕੂਲ ਦਾ ਚੋਰੀ ਕਰਕੇ ਚੋਰ ਮੇਰੇ ਹਿਸਾਬ ਨਾਲ ਤਾਂ ਇੱਕ ਲੱਖ ਤੋਂ ਉੱਪਰ ਦਾ ਸਾਮਾਨ ਹੋਣਾ ਇਹ ਪ੍ਰਸ਼ਾਸਨ ਤੋਂ ਕੀ ਮੰਗਿਆ ਸਰਕਾਰ ਕੋਲੋਂ ਮੰਗ ਕੀਤੀ ਜਾਂਦੀ ਕਿ ਇਹੋ ਜਿਹੇ ਜਿਹੇ ਨਸ਼ਈ ਬੰਦੇ ਨੇ ਜਿਹੜੇ ਇਹੋ ਜੇ ਕੰਮ ਕਰ ਰਹੇ ਨੇ ਉਹਨੂੰ ਨੱਥ ਪਾਈ ਜਾਵੇ ਤਾਂ ਕਿ ਉਹਨੂੰ ਸਖਤ ਸਜ਼ਾ ਮਿਲੀ ਜਾਵੇ ਮਿਲੇ ਤਾਂ ਕਿ ਮੁਰਗੇ ਅੱਗੇ ਕਿਤੇ ਹੋਰ ਇਹੋ ਜਿਹਾ ਕੰਮ ਨਾ ਕਰਨ ਇਹਦੀ ਕੰਪਲੇਂਟ ਦਾ ਜਕਰ ਇਹਦੀ ਕੰਪਲੇਂਟ ਮਤਲਬ ਕਿ ਅੱਗੇ ਫੋਰਾਂ ਹੀ ਕਰ ਦਿੱਤੀ ਏ ਪਰ ਹੁਣ ਮੈਂ ਬਾਈ ਹੈਂ ਲੈ ਕੇ ਕਿਉਂਕਿ ਆਪਣੇ ਥਾਣੇ ਜਾ ਰਹੇ ਹਾਂ ਮਕੇਰੀਆ